ਦੋਸਤੋ, ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਅਸੀਂ ਗੱਲ ਕਰਦੇ ਹਾਂ ਪ੍ਰਾਈਵੇਟ ਲਿਮਟਿਡ ਕੰਪਨੀ ਸਨਰਾਈਜ ਇੰਟਰਪ੍ਰਾਈਜ਼ ਗਾਗੋਵਾਲ। ਦੋਸਤੋ, ਅੱਜ ਆਪਾਂ ਪਹੁੰਚੇ ਆਂਗੇ ਪਿੰਡ ਅ, ਨੰਗਲ ਨੰਗਲ। ਦੋਸਤੋ, ਆਪਾਂ ਇੱਥੇ ਸੋਲਰ ਮੋਟਰ ਦਾ ਪ੍ਰੋਜੈਕਟ ਆ ਜਿਹੜਾ ਇੰਸਟਾਲ ਕੀਤਾ ਹੈਗਾ। ਦੋਸਤੋ, ਇੱਥੇ ਆਪਾਂ ਪੰਦਰਾਂ ਐਚਪੀ ਸੋਲਰ ਮੋਟਰ ਦਾ ਪ੍ਰੋਜੈਕਟ ਆ ਜਿਹੜਾ ਲਾਇਆ ਹੈਗਾ। ਇੱਥੇ ਆਪਾਂ ਦਸ ਦਸ ਪੈਨਲਾਂ ਵਾਲੇ ਅ, ਤਿੰਨ ਸਟੈਂਡ ਆ ਜਿਹੜੇ ਲਾਏ ਹੋਏ ਹੈਗੇ। ਸਟੈਂਡ ਜਿਹੜੇ ਲਾਏ ਹੋਏ ਹੈਗੇ, ਛੇ ਖਿੱਚਾਂ ਦੇ ਵਿੱਚ ਲਾਏ ਹੋਏ ਹੈਗੇ। ਦੋਸਤੋ, ਜਿਹੜਾ ਸਟੈਂਡ ਆਪਾਂ ਪੂਰਾ ਹੈਵੀ ਦੇ ਵਿੱਚ ਲਾਉਣੇ ਹੈਗੇ। ਸਟੈਂਡ ਆ ਜਿਹੜਾ ਆਪਾਂ ਵਰਤਦੇ ਆਂਗੇ, ਜੋਤੀ ਕੰਪਨੀ ਦਾ ਸਟੈਂਡ ਆ ਜਿਹੜਾ ਵਰਤਦੇ ਆਂਗੇ ਸਟਰਕਚਰ। ਦੋਸਤੋ, ਇੱਥੇ ਆਪਾਂ ਪੈਨਲ ਲਾਇਆ ਹੋਇਆ ਹੈਗਾ, ਲੂਬੀ ਕੰਪਨੀ ਦਾ ਪੈਨਲ ਆ ਜਿਹੜਾ ਲਾਇਆ ਹੋਇਆ ਹੈਗਾ। ਪੈਨਲ ਆਪਾਂ ਲਾਇਆ ਹੋਇਆ ਹੈਗਾ ਅ, ਪੰਜ ਪੰਜ ਸੌ ਪੰਤਾਲੀ ਵਾਟ ਦੇ ਨਾਲ ਪੈਨਲ ਆ ਜਿਹੜਾ ਲਾਇਆ ਹੋਇਆ ਹੈਗਾ। ਅ, ਪ- ਪੈਨਲ ਲਾਇਆ ਹੋਇਆ ਜਿਹੜਾ ਆਪਾਂ ਸਾਰਾ ਲੌਕ ਨਟ ਦੇ ਨਾਲ ਪੈਨਲ ਲਾਇਆ ਹੋਇਆ ਹੈਗਾ। ਡਰਾਈਵ ਇੱਥੇ ਦੋਸਤੋ ਆਪਾਂ ਲਾਈ ਹੋਈ ਹੈਗੀ, ਸਵੈਨ ਵਰਲਡ ਕੰਪਨੀ ਦੀ ਡਰਾਈਵ ਆ ਜਿਹੜੀ ਲਾਈ ਹੋਈ ਆ। ਡਰਾਈਵ ਇਸ ਸਮੇਂ ਪੰਤਾਲੀ ਦੀ ਫ੍ਰੀਕੁਐਂਸੀ ਦੇ ਉੱਤੇ ਮੋਟਰ ਨੂੰ ਰਨ ਕਰ ਰਹੀ ਹੈਗੀ। ਟਾਈਮ ਆ ਜਿਹੜਾ ਇਸ ਸਮੇਂ ਚਾਰ ਵੱਜ ਚੁੱਕੇ ਹੈਗੇ। ਦੋਸਤੋ, ਜਿਹੜਾ ਇਹ ਤੁਸੀਂ ਬੋਰ ਦੇਖ ਰਹੇ ਹੋਗੇ, ਬੋਰ ਇਹ ਸੌ ਫੁੱਟ ਡੂੰਘਾ ਬੋਰ ਹੈਗਾ। ਮੋਟਰ ਜਿਹੜੀ ਆਪਾਂ ਪਾਈ ਹੋਈ ਹੈ ਇਹਦੇ ਵਿੱਚ ਬੋਰ 'ਚ, ਉਹ ਹੈਗੀ ਹੈਗੀ ਲੂਬੀ ਕੰਪਨੀ ਦੀ। ਲੂਬੀ ਕੰਪਨੀ ਦੀ ਮੋਟਰ ਹੈ ਜਿਹੜੀ ਆਪਾਂ ਛੱਡੀ ਹੋਈ ਹੈਗੀ, ਨੱਬੇ ਫੁੱਟ ਦੇ ਉੱਤੇ ਛੱਡੀ ਹੋਈ ਆ। ਪਾਣੀ ਤੁਹਾਨੂੰ ਕਿਵੇਂ ਲੱਗਿਆ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਜੀ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਦੋਸਤੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਸਨਰਾਈਜ ਇੰਟਰਪ੍ਰਾਈਜ਼ ਗਾਗੋਵਾਲ ਸੋਲਰ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸੋਲਰ ਇੰਸਟਾਲਰ ਪੇਜ ਨੂੰ ਫੋਲੋ ਜ਼ਰੂਰ ਕਰੋ ਜੀ। ਓਕੇ ਜੀ।